ਤੇ ਸਾਹਮਣੇ ਬਣਿਆ ਹੋਇਆ ਜੀ ਗੁਰਦੁਵਾਰਾ ਛੱਲਾ ਸਾਹਿਬ। ਇਸ ਜਗ੍ਹਾ ਦੇ ਉੱਤੇ ਹੀ ਸ਼੍ਰੀ guru gobind singh ji ਨੇ ਆਪਣਾ ਛੱਲਾ ਕਟਵਾਇਆ ਸੀਗਾ ਤੇ ਉਸ ਜਗ੍ਹਾ ਦੇ ਵਿੱਚ ਇਹ ਅੱਜ gururdwara sahib ਹੈ ਜਿਹੜਾ ਜੀ ਉਹ ਬਣਿਆ ਹੋਇਆ ਹੈਗਾ। ਤੇ ਕਿਵੇਂ ਇਹ ਇਤਿਹਾਸ ਆ, ਸਾਰੀਆਂ ਗੱਲਾਂ ਅੱਜ ਦੇ ਬਲੌਗ ਵਿੱਚ ਤੁਹਾਨੂੰ ਆਪਾਂ ਦੱਸਾਂਗੇ ਤੇ ਨਾਲੇ ਕਰਵਾਵਾਂਗੇ ਜੀ ਗੁਰੂ ਘਰ ਦੇ ਦਰਸ਼ਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ gururdwara sahib ਦੇ ਦਰਸ਼ਨ ਕਰਵਾਵਾਂਗੇ ਜੀ, ਗੁਰਦੁਵਾਰਾ ਛੱਲਾ ਸਾਹਿਬ, ਜਿਹੜਾ ਕਿ ਪਿੰਡ ਮਾਹੀ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ gururdwara sahib ਹੈ ਜੀ ਬਣਿਆ ਹੋਇਆ ਹੈਗਾ। ਤੇ ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ ਉਹ ਵੀ ਜੁੜਦਾ ਹੈਗਾ ਸ਼੍ਰੀ guru gobind singh ji ਦੇ ਨਾਲ। ਜਦੋਂ ਸ਼੍ਰੀ guru gobind singh ji ਇਸ ਜਗ੍ਹਾ ਦੇ ਉੱਤੇ ਆਏ ਸੀ, ਇੱਕ ਛੱਪੜੀ ਹੁੰਦੀ ਸੀ ਤੇ ਕੁਝ ਦਰਖਤ ਲੱਗੇ ਹੁੰਦੇ ਸੀ, ਤੇ ਇਸ ਜਗ੍ਹਾ ਦੇ ਉੱਤੇ ਆ ਕੇ ਹੀ ਸ਼੍ਰੀ guru gobind singh ji ਨੇ ਜਿਹੜਾ ਆਪਦਾ ਛੱਲਾ ਸੀ ਉਹ ਇੱਕ ਭਾਈ ਜਲਾਲ ਤੋਂ ਕਟਵਾਇਆ ਸੀਗਾ, ਕਿਉਂਕਿ ਸ਼੍ਰੀ guru gobind singh ji ਨੂੰ ਛੱਲੇ ਦਾ ਕਰਕੇ ਜਿਹੜੀ ਉਂਗਲ ਨੂੰ ਕਾਫੀ ਸੋਜ ਆ ਗਈ ਸੀਗੀ। ਇਸੇ ਕਰਕੇ ਜਿਹੜਾ ਭਾਈ ਜਲਾਲ ਸੀਗਾ ਉਸ ਨੇ ਇਸ ਛੱਲੇ ਨੂੰ ਕੱਟਿਆ ਸੀਗਾ ਤੇ ਉਸ ਤੋਂ ਬਾਅਦ ਸ਼੍ਰੀ guru gobind singh ji ਨੇ ਇਹ ਛੱਲਾ ਉਸੇ ਨੂੰ ਭੇਂਟ ਕਰਤਾ ਸੀਗਾ। ਤੇ ਇਸ gururdwara sahib ਦਾ ਇਤਿਹਾਸ ਹੈ ਜੀ। ਤੇ ਸ਼੍ਰੀ guru gobind singh ji ਨੇ ਵਰਦਾਨ ਵੀ ਦਿੱਤਾ ਸੀਗਾ ਵੀ ਇਸ ਜਗ੍ਹਾ ਦੇ ਉੱਤੇ ਕਦੇ ਵੀ ਕੋਈ ਵੀ ਮੁਸੀਬਤ ਨਹੀਂ ਆਵੇਗੀ ਤੇ ਗੁਰੂ ਦਾ ਜਿਹੜਾ ਹਮੇਸ਼ਾ ਇਸ ਜਗ੍ਹਾ ਦੇ ਉੱਤੇ ਆਪਦਾ ਹੱਥ ਰਹੇਗਾ। ਤੇ ਇਹ ਵੀ ਦੱਸਿਆ ਜਾਂਦਾ ਵੀ ਜਦੋਂ ਇੰਡੀਆ ਤੇ ਪਾਕਿਸਤਾਨ ਦੀ ਕਾਫੀ ਵਾਰ ਲੜਾਈ ਹੋਈ ਹੈ ਤਾਂ ਆਸੇ-ਪਾਸੇ ਨੁਕਸਾਨ ਹੋ ਜਾਂਦਾ, ਪਰ ਇਸ ਜਗ੍ਹਾ ਦੇ ਉੱਤੇ ਕਦੇ ਵੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆਗਾ। ਇਹ ਸੀ ਜੀ ਗੁਰਦੁਵਾਰਾ ਛੱਲਾ ਸਾਹਿਬ ਦਾ ਇਤਿਹਾਸ ਤੇ ਸ਼੍ਰੀ guru gobind singh ji ਨਾਲ ਇੱਥੋਂ ਦਾ ਇਤਿਹਾਸ ਜੁੜਦਾ ਹੈਗਾ। ਤੇ ਜਿਸ ਜਗ੍ਹਾ ਦੇ ਉੱਤੇ gururdwara sahib ਬਣਿਆ ਹੋਇਆ ਹੈਗਾ, ਇਸ ਜਗ੍ਹਾ ਦੇ ਉੱਤੇ ਹੀ ਸ਼੍ਰੀ guru gobind singh ji ਨੇ ਬੈਠ ਕੇ ਛੱਲਾ ਕਟਵਾਇਆ ਸੀਗਾ। ਤੇ ਹੁਣ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਉਣੇ ਆਗੇ ਤੇ ਕੀ ਸਰੋਵਰ ਬਣਿਆ ਹੋਇਆ, ਕੀ ਇਸ ਵੇਖਣ ਯੋਗ ਹੋਰ ਹੈਗਾ ਇਸ gururdwara sahib ਦੇ ਵਿੱਚ, ਸਾਰੀਆਂ ਚੀਜ਼ਾਂ ਅੱਜ ਦੇ vlog ਦੇ ਵਿੱਚ ਦੱਸਾਂਗੇ। ਤੇ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਾਂ gururdwara sahib ਦੇ ਵਿੱਚ। ਤੇ ਇਹ ਬਣਿਆ ਹੋਇਆ ਜੀ ਸਾਹਮਣੇ ਗੁਰਦੁਵਾਰਾ ਛੱਲਾ ਸਾਹਿਬ, ਨਾਲ ਹੀ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਬਹੁਤ ਹੀ ਸੋਹਣਾ ਤੇ ਇਤਿਹਾਸਕ gururdwara sahib ਹੈ ਜੀ ਇਹ ਪਿੰਡ ਮਾਹੀ ਦੇ ਵਿੱਚ। ਤੇ ਸਾਹਮਣੇ ਇੱਧਰਲੇ ਪਾਸੇ ਪਾਰਕਿੰਗ ਆ ਜਾਂਦੀ ਹੈਗੀ, ਕਾਰਾਂ ਵਗੈਰਾ ਜਿਹੜੀਆਂ ਨੇ ਉਹ ਖੜ੍ਹੀਆਂ ਨੇ। ਤੇ ਸਾਹਮਣੇ ਆ ਜਾਂਦਾ ਮੇਨ ਦਰਬਾਰ ਸਾਹਿਬ। ਇਤਿਹਾਸ ਤੁਹਾਨੂੰ ਆਪਾਂ ਪਹਿਲਾਂ ਵੀ ਦੱਸਤਾ ਸੀਗਾ। ਤੇ ਇਹ ਸ਼ੈੱਡ ਪਾਇਆ ਹੋਇਆ ਜੀ ਸਾਹਮਣੇ, ਧੁੱਪ ਲੱਗਣ ਤੋਂ, ਕਈ ਵਾਰ ਮੀਂਹ ਹੁੰਦੀ ਹੈ ਜਾਂ ਧੁੱਪ ਹੁੰਦੀ ਹੈਗੀ, ਤੇ ਇਸੇ ਕਰਕੇ ਜਿਹੜਾ ਇਹ ਸ਼ੈੱਡ ਪਾਇਆ ਗਿਆ ਹੈਗਾ। ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਇੱਧਰਲੇ ਪਾਸੇ ਨਿਸ਼ਾਨ ਸਾਹਿਬ ਹੈ, ਪਹਿਲੇ ਪਾਸੇ ਸਰੋਵਰ ਹੈਗਾ ਤੇ ਸਾਹਮਣੇ ਆ ਜਾਂਦਾ ਮੇਨ ਦਰਬਾਰ ਸਾਹਿਬ। ਤੇ ਇੱਧਰਲੇ ਪਾਸੇ ਆ ਜਿਹੜਾ ਜੀ ਉਹ gururdwara sahib ਦਾ ਇਤਿਹਾਸ ਲਿਖਿਆ ਹੋਇਆ ਹੈਗਾ। ਤੇ ਸ਼੍ਰੀ guru gobind singh ji ਆਪਦੇ ਸਿੱਖਾਂ ਦੇ ਨਾਲ ਇਸ ਜਗ੍ਹਾ ਦੇ ਉੱਤੇ ਬੈਠੇ ਨੇ ਤੇ ਭਾਈ ਜਲਾਲ ਜੀ ਤੋਂ ਜਿਹੜਾ ਛੱਲਾ ਨੇ ਉਹ ਕਟਵਾਈ ਜਾਂਦੇ ਨੇ। ਤੇ ਦੱਸਿਆ ਇਹ ਵੀ ਜਾਂਦਾ ਗਾ ਵੀ ਜਿਹੜਾ ਉਹ ਛੱਲਾ ਸੀਗਾ ਸ਼੍ਰੀ guru gobind singh ji ਦੇ ਤੀਰ ਚਲਾਉਂਦੇ ਸਮੇਂ ਉਹਦੇ ਵਿੱਚ ਉਹਦੀ ਹੈਲਪ ਕਰਦਾ ਸੀਗਾ। ਤੇ ਦੇਖੋ ਇਹ ਛੱਲਾ ਨੇ ਸ਼੍ਰੀ guru gobind singh ji ਜਿਹੜਾ ਕਟਵਾ ਰਹੇ ਨੇ। ਤੇ ਇਹਦਾ ਥੱਲੇ ਇਤਿਹਾਸ ਵੀ ਲਿਖਿਆ ਹੋਇਆ ਹੈਗਾ। ਇਹ ਉਹੀ ਇਤਿਹਾਸ ਹੈ ਜੀ ਜਿਹੜਾ ਤੁਹਾਨੂੰ ਆਪਾਂ vlog ਸ਼ੁਰੂ ਕਰਨ ਤੋਂ ਪਹਿਲਾਂ ਜਿਹੜਾ ਸੀ ਦੱਸਤਾ ਸੀਗਾ।
ਤੇ ਪਹਿਲੇ ਪਾਸੇ ਸਰੋਵਰ ਬਣਿਆ ਹੋਇਆ ਹੈਗਾ, ਇੱਧਰਲੇ ਪਾਸੇ ਨਾਲ ਬਿਲਡਿੰਗ ਦੇ ਆਸੇ ਪਾਸੇ ਬਰਾਂਡੇ ਜਿਹੇ ਬਣੇ ਹੋਏ ਨੇ, ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਸਰੋਵਰ ਜੀ। ਤੇ ਬਹੁਤ ਸੋਹਣਾ ਯਾਰ ਇਤਿਹਾਸਕ gururdwara sahib ਹੈ ਇਹ ਬਣਿਆ ਹੋਇਆ, ਪਿੰਡ ਮਾਹੀ, ਜ਼ਿਲ੍ਹਾ ਲੁਧਿਆਣਾ। ਤੇ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਇਤਿਹਾਸ ਪੜ੍ਹਨਾ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋਗੇ, ਨਹੀਂ ਤਾਂ ਆਪਾਂ ਇਤਿਹਾਸ ਤੁਹਾਨੂੰ ਪਹਿਲਾਂ ਵੀ ਦੱਸਤਾ ਸੀਗਾ ਜੀ। ਤੇ ਹੁਣ ਲੈ ਕੇ ਚੱਲਾਂਗੇ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਤੇ ਇੱਧਰਲੀ ਸਾਈਡ ਆ ਪੌੜੀਆਂ ਬਣੀਆਂ ਹੋਈਆਂ ਨੇ ਉੱਪਰ ਜਾਣ ਵਾਸਤੇ, ਤੇ ਆਸੋ ਪਾਸੇ ਪੂਰੇ ਦਾ ਪੂਰਾ ਪਿੰਡ ਆ ਜਾਂਦਾ ਹੈਗਾ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਦਰਬਾਰ ਸਾਹਿਬ 'ਚ। ਦਰਬਾਰ ਸਾਹਿਬ 'ਚ ਮੱਥਾ ਟੇਕਣ ਤੋਂ ਬਾਅਦ ਤੇ ਫਿਰ ਆਪਾਂ ਇੱਥੋਂ ਚੱਲਾਂਗੇ ਜੀ ਵਾਪਸ। ਤੇ ਬਾਹਰਲੇ ਪਾਸੇ ਲਿਖਿਆ ਹੋਇਆ ਹੈਗਾ ਹੁਕਮਨਾਮਾ। ਤੇ ਇੱਕ ਵਾਰੀ ਫੇਰ ਦੇਖ ਲਓ, ਇਤਿਹਾਸ ਪੜ੍ਹਨਾ ਹੋਇਆ ਤਾਂ ਭਾਈ ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਸਕਦੇ ਹੋਗੇ।
ਹੁਣ ਚੱਲਦੇ ਆਂਗੇ ਆਪਾਂ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ। ਇੱਥੇ ਲਿਖਿਆ ਹੋਇਆ ਅੱਜ ਦਾ ਫਰਮਾਨ। ਤੇ ਇਹ ਆ ਜਾਂਦਾ ਜੀ gururdwara sahib ਦਾ ਦਰਬਾਰ ਸਾਹਿਬ। ਤੇ ਉਹੀ ਜਗ੍ਹਾ ਹੀ ਫੋਟੋ ਹੈ ਜਿਹੜੀ ਉਹ ਇਸ ਦਰਬਾਰ ਸਾਹਿਬ ਦੇ ਅੰਦਰਲੇ ਪਾਸੇ ਵੀ ਜਿਹੜੀ ਉਹ ਲੱਗੀ ਹੋਈ ਹੈਗੀ। ਫੋਟੋਆਂ ਜਗ੍ਹਾ ਜਗ੍ਹਾ 'ਤੇ ਤਾਂ ਲਾਈਆਂ ਜਾਂਦੀਆਂ ਨੇ ਵੀ ਲੋਕਾਂ ਨੂੰ ਇਤਿਹਾਸ ਜਿਹੜਾ ਉਹ ਪਤਾ ਲੱਗਦਾ ਰਹੇ। ਵਾਹਿਗੁਰੂ ਜੀ। ਤੇ ਆਸੋ ਪਾਸੇ ਇਧਰਲੀ ਸਾਈਡ ਬਾਬਾ ਤੋਂ ਲੈਂਦੇ ਹਾਂ ਪ੍ਰਸ਼ਾਦ। ਤੇ ਇਹ ਲਿਖਿਆ ਹੋਇਆ ਜਿਹਦੇ ਉੱਤੇ ਗੁਰੂ ਸਾਹਿਬ ਜੀ ਤੀਰ ਚਲਾਉਣ ਲਈ ਇਹ ਛੱਲੇ ਦੀ ਜਿਹੜੀ ਉਹ ਵਰਤੋਂ ਕਰਦੇ ਹੁੰਦੇ ਸੀਗੇ, ਤੇ ਜਿਹੜਾ ਛੱਲਾ ਸੀ ਉਹ ਸਹਿਯੋਗ ਕਰਦਾ ਸੀਗਾ ਜੀ ਸ਼੍ਰੀ guru gobind singh g ਜਦੋਂ ਤੀਰ ਚਲਾਉਂਦੇ ਸੀਗੇ। ਤੇ ਇੱਥੇ ਕੋਈ ਸ਼ਸਤਰ ਆ ਜਿਹੜੇ ਉਹ ਰੱਖੇ ਹੋਏ ਨੇ। ਉਹਨਾਂ ਲਈ ਪ੍ਰਸ਼ਾਦ, ਤੇ ਫਿਰ ਇੱਥੋਂ ਚੱਲਦੇ ਹਾਂ ਜੀ ਆਪਾਂ ਵਾਪਸ। ਦਰਸ਼ਨ ਕਰਕੇ ਆ ਗਏ ਸੀਗੇ ਜੀ ਬਾਹਰ। ਇਹ ਬਣਿਆ ਹੋਇਆ ਗੁਰਦੁਆਰਾ ਛੱਲਾ ਸਾਹਿਬ ਤੇ ਇੱਥੋਂ ਦਾ ਇਤਿਹਾਸ। ਤੇ ਪਿੰਡ ਦਾ ਨਾਂ ਹੈਗਾ ਜੀ ਮਾਹੀ ਤੇ ਜ਼ਿਲ੍ਹਾ ਹੈਗਾ ਲੁਧਿਆਣਾ। ਤੇ
ਇਹ ਸੀ ਜੀ ਗੁਰਦੁਆਰਾ ਛੱਲਾ ਸਾਹਿਬ ਤੇ ਜਿਹੜਾ ਇਤਿਹਾਸ ਹੈ ਸ਼੍ਰੀ guru gobind singh ji ਦੇ ਨਾਲ ਜੁੜਦਾ ਹੈਗਾ। ਤੇ ਅੱਜ ਦਾ ਬਲੌਗ ਕਿਵੇਂ ਲੱਗਿਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਤੇ ਜੇ ਕੋਈ ਸਵਾਲ ਜਵਾਬ ਹੁੰਦਾ ਤਾਂ ਕਮੈਂਟ ਕਰ ਦਿਆ ਕਰੋ। ਤੇ ਇਹ ਸੀ ਜੀ ਅੱਜ ਦਾ ਬਲੌਗ। ਸਤਿ ਸ੍ਰੀ ਅਕਾਲ ਜੀ।